ਪਸੰਦ ਕਿਹਦੀ ਹੈ, ਤੁਹਾਡੀ ਵਾਈਫ ਦੀ ਜਾਂ ਤੁਹਾਡੀ?
किसी की चलती है हर बार अपनी कहाँ चलती है।
ਇਹ ਕਹਿੰਦੇ ਕਿ ਵਿਆਹ ਤੋਂ ਬਾਅਦ ਅਕਸਰ ਜਨਾਨੀ ਦੀ ਚੱਲਦੀ ਹੈ, ਬੰਦਾ ਵਿਚਾਰਾ ਸਾਇਲੈਂਟ ਹੋ ਜਾਂਦਾ। ਕਲਾਕਾਰ ਦੀ ਕਲਾਕਾਰੀ ਦੇਖੋ ਕਿ ਕਿੰਨੀ ਬਾਰੀਕੀ ਦੇ ਨਾਲ ਇਸ ਨੂੰ ਅ, ਤਰਾਸ਼ਿਆ ਗਿਆ। ਪਟਾਕੇ ਬੜੇ ਚੱਲਦੇ ਹੈਗੇ ਨੇ ਦੀਵਾਲੀ ਦੇ ਮੌਕੇ ਤੇ, ਤੁਸੀਂ ਤਾਂ ਨਹੀਂ ਚਲਾਉਂਗੇ?
हाँ, थोड़े बहुत तो चलाने बनते हैं, दिवाली है।
फायर क्रैकर्स ना ही जलाए तो बहुत बढ़िया बात हो। और अपने लोकल पॉटर्स को ज़रूर सपोर्ट करो।
ਕਹਿੰਦੇ ਹੋਣੀ ਵੀ ਚਾਹੀਦੀ। ਹਾਂ,
पॉटरी बहुत अच्छी है।
ਪੁਰਾਣੇ ਜ਼ਮਾਨੇ ਦੇ ਵਿੱਚ ਬਿਜਲੀ ਨਹੀਂ ਸੀ ਹੁੰਦੀ, ਦੀਵਾ ਜਾਂ ਫਿਰ ਹੋਰ ਅ, ਕਹਿ ਸਕਦੇ ਹਾਂ ਕਿ ਚੀਜ਼ ਬਾਲ ਕੇ ਇਸ ਦੇ ਵਿੱਚ ਰੱਖ ਦਿੱਤੀ ਜਾਂਦੀ ਸੀ ਤੇ ਉੱਚਾ ਇਹਨੂੰ ਟੰਗ ਦਿੱਤਾ ਜਾਂਦਾ ਸੀਗਾ, ਤੇ ਫਿਰ ਇਹਦੀ ਜਿਹੜੀ ਕਿ ਰੋਸ਼ਨੀ ਹੁੰਦੀ ਸੀ ਪੂਰੇ ਅ, ਘਰ ਨੂੰ ਰੋਸ਼ਨਾ ਦਿੰਦੀ ਸੀ। ਚੀਜ਼ ਸੋਹਣੀ ਹੋਵੇ ਤਾਂ ਮੁੱਲ ਵੀ ਵੱਧ ਹੁੰਦਾ। ਕੀ ਰੇਟ ਇਹਨਾਂ ਦਾ?
नहीं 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 सर, हमारा जेन्युइन रेट है सर हमारा। सिर्फ हमारे पेंटेड माल के ऊपर, बड़ी आइटम के ऊपर सिर्फ दो सौ रुपये पर पीस।
ਬਰੀਕੀ ਦੇ ਨਾਲ ਹਰ ਜਿਹੜੀ ਕਿ ਚੀਜ਼ ਨੂੰ ਤਰਾਸ਼ਿਆ ਗਿਆ ਹੈ, ਹੱਥੀਂ ਤਿਆਰ ਕੀਤਾ ਹੋਇਆ ਜਾਂ ਫਿਰ ਅ, ਕਿਤੋਂ?
नहीं सर, कुछ लेके आते हैं और कुछ बनाया हुआ।
ਸੋ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਖੂਬ ਚਹਿਲ ਪਹਿਲ ਹੈ। ਇਸ ਵੇਲੇ ਦੇਖੋ ਤੁਹਾਡੇ ਨਾਲ ਅਸੀਂ ਕੱਲੀ ਕੱਲੀ ਤਸਵੀਰ ਜਿਹੜੀ ਕੀ ਹੈ ਬਾਜ਼ਾਰ ਤੋਂ ਸਾਂਝੀ ਕਰਾਂਗੇ, ਕਿਵੇਂ ਵੱਖਰੀ ਕਿਸਮ ਦੀ ਵੈਰਾਈਟੀ ਇੱਥੇ ਜਿਹੜੀ ਕਿ ਘਰ ਦੇ ਡੈਕੋਰੇਸ਼ਨ ਤੋਂ ਲੈ ਕੇ ਜਿਹੜਾ ਕਿ ਹੋਰ ਸਮਾਨ ਹੈ, ਕਿਵੇਂ ਇੱਥੇ ਖੂਬਸੂਰਤ ਤਰੀਕੇ ਦੇ ਨਾਲ ਅ, ਸਜਿਆ ਹੋਇਆ। ਇਹ ਦੇਖੋ ਇੱਕ ਖਾਸ ਤਰ੍ਹਾਂ ਦੇ ਜਿਹੜੇ ਕਿ ਇੱਥੇ ਬੁੱਤ ਬਣਾਏ ਗਏ ਨੇ, ਇਹ ਪਹਿਰੇਦਾਰ ਕਹਿੰਦੇ ਹੈਗੇ ਨੇ ਇਹਨਾਂ ਨੂੰ, ਪਰ ਕਲਾਕਾਰ ਦੀ ਕਲਾਕਾਰੀ ਦੇਖੋ ਕਿ ਕਿੰਨੀ ਬਾਰੀਕੀ ਦੇ ਨਾਲ ਇਸ ਨੂੰ ਅ, ਤਰਾਸ਼ਿਆ ਗਿਆ। ਤੇ ਸੋ ਹੋਰ ਜੇਕਰ ਆਪਾਂ ਘਰ ਦੀ ਦਹਲੀਜ਼ ਦੀ ਸਜਾਵਟ ਦੀ ਗੱਲ ਕਰੀਏ ਤਾਂ ਇਹ ਦੇਖੋ ਅ, ਕਮਲ ਦੇ ਫੁੱਲ ਜਿਹੜੇ ਕਿ ਅਕਸਰ ਜਿਹੜੇ ਕਿ ਅ, ਬ- ਬਾਗ ਦੇ ਵਿੱਚ ਸ਼ੋਭਾ ਵਧਾਉਂਦੇ ਨੇ ਬਾਗ ਦੀ, ਪਰ ਹੁਣ ਤੁਹਾਨੂੰ ਇਹ ਆਰਟੀਫਿਸ਼ੀਅਲ ਰੂਪ ਦੇ ਵਿੱਚ ਵੀ ਇੱਥੇ ਅ, ਮਿਲ ਜਾਇਆ ਕਰਨਗੇ ਅਤੇ ਤੁਹਾ ਤੁਸੀਂ ਵੀ ਅ, ਘਰ ਨੂੰ ਜਿਹੜਾ ਕਿ ਦੀਵਾਲੀ ਮੌਕੇ ਤੇ ਬਾਖੂਬੀ ਢੰਗ ਦੇ ਨਾਲ ਅ, ਸਜਾ ਸਕਦੇ ਹੋ। ਹੋਰ ਦੇਖੋ ਕਿਵੇਂ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਦੀਵਾਲੀ ਦੇ ਫੈਸਟੀਵਲ ਨੂੰ ਲੈ ਕੇ ਅ, ਹਰ ਪਾਸੇ ਜਿਹੜੇ ਕਿ ਬਾਜ਼ਾਰ ਸਜੇ ਹੋਏ ਨਜ਼ਰ ਆ ਰਹੇ ਨੇ। ਇਹ ਦੇਖੋ ਦੀਵਾਲੀ ਵਾਲੇ ਜਿਹੜੇ ਕਿ ਜਿੱਥੇ ਪੂਜਾ ਕੀਤੀ ਜਾਂਦੀ ਹੈ, ਉਹ ਵੀ ਕਿੰਨੀ ਖੂਬਸੂਰਤੀ ਦੇ ਨਾਲ ਇਹਨਾਂ ਨੂੰ ਬਣਾਇਆ ਗਿਆ ਹੈਗਾ। ਤੇ ਇਸ ਤੋਂ ਇਲਾਵਾ ਅ, ਜਿਹੜੇ ਕਿ ਅ, ਪ- ਪੰਜ ਮੁਖੀ ਦੀਵੇ ਹੁੰਦੇ ਨੇ, ਇਹ ਉੱਪਰ ਅ, ਵੱਡਾ ਦੀਵਾ ਤੇ ਚਾਰ ਸਾਈਡਾਂ ਤੇ ਛੋਟੇ ਜੇ ਇਹ ਆਰਤੀ ਕਰਨ ਦੇ ਜਿਹੜੇ ਕਿ ਅ, ਕੰਮ ਆਉਂਦੇ ਹੈਗੇ ਨੇ। ਤੇ ਇਸ ਤੋਂ ਇਲਾਵਾ ਅ, ਹੋਰ ਦੇਖੋ ਸ਼ਿਵਾ ਦੀ ਮੂਰਤੀ ਹੋ ਗਈ ਹੈ। ਇਹ ਗੁੱਲਕ ਬੱਚੇ ਜਿਸ ਦੇ ਵਿੱਚ ਆਪਣੇ ਜਿਹੜੇ ਕਿ ਕੁਆਇਨ ਹੋ ਗਿਆ ਜਾਂ ਮਨੀ ਹੋ ਗਈ, ਉਹ ਸੇਵ ਕਰਦੇ ਹੈਗੇ ਨੇ। ਉਹ ਅ, ਖਾਸ ਦਿਨ ਦੇ ਉੱਪਰ ਜਿਵੇਂ ਕਿ ਹੁਣ ਧਨਤੇਰਸ ਆਉਣਾ ਹੈਗਾ ਤਾਂ ਧਨ ਦੀ ਜਿਹੜੀ ਕੀ ਹੈਗਾ ਆ ਉਸ ਉਸ ਨੂੰ ਸੰਭਾਲਣ ਦੇ ਲਈ ਅ, ਬੱਚੇ ਜਿਹੜੇ ਕਿ ਇਸ ਨੂੰ ਖੂਬ ਅ, ਜਿਹੜਾ ਕਿ ਖਰੀਦਦਾਰੀ ਕਰਦੇ ਹੈਗੇ ਨੇ। ਇਹ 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 ਦੇਖੋ ਕਿ ਕਲਰਫੁਲ ਸਟੋਨ, ਇਹ ਕਲਰਫੁਲ ਸਟੋਨ ਜਿਹੜੇ ਕਿ ਸਪੈਸ਼ਲ ਦੀਵਾਲੀ ਦੇ ਮੌਕੇ ਤੇ ਜਿਹੜੇ ਕਿ ਇਹ ਡੈਕੋਰੇਟ ਕੀਤੇ ਜਾਂਦੇ ਨੇ, ਜੋ ਘਰ ਦੇ ਹੋਰ ਜਿਹੜੇ ਕਿ ਸਜਾਵਟ ਦੇ ਵਿੱਚ ਬਖੂਬੀ ਜਿਹੜਾ ਕੀ ਹੈਗਾ ਆ ਅ, ਖਾਸ ਜਿਹੜੀ ਕਿ ਉਹ ਰੌਣਕ ਨੂੰ ਹੋਰ ਵਧਾ ਦਿੰਦੇ ਨੇ। ਅ, ਹੋਰ ਜੇ ਕਿ ਅ, ਚੀਨੀ ਦੇ ਬਰਤਨ ਦੇਖੋ ਜਾਂ ਫਿਰ ਚੀਨੀ ਦੇ ਫਲਾਵਰ ਪੋਟ ਦੇਖੋ ਕਿ ਕਿਵੇਂ ਜਿਹੜੇ ਕਿ ਇਹਨਾਂ ਦੀ ਅ, ਖਾਸ ਇਹ- ਇਹਨਾਂ ਦਿਨਾਂ ਦੇ ਵਿੱਚ ਡਿਮਾਂਡ ਵਧੀ ਹੁੰਦੀ ਆ। ਕੁਝ ਜਿਹੜੇ ਕਿ ਖਰੀਦਦਾਰੀ ਕਰਨ ਲਈ ਆਏ ਲੋਕ ਹੈਗੇ ਨੇ, ਉਹਨਾਂ ਵੀ ਗੱਲਬਾਤ ਕਰਦੇ ਹਾਂ। ਸੋ ਮੈਮ, ਵੈਰਾਈਟੀ ਬਹੁਤ ਹੈਗੀ ਹੈ ਡੈਕੋਰੇਸ਼ਨ ਕਰਨ ਨੂੰ ਲੈ ਕੇ ਦੀਵਾਲੀ ਦਾ, ਕਿਵੇਂ ਤੁਸੀਂ ਵੀ ਮਨਾ ਰਹੇ ਹੋ ਫੈਸਟੀਵਲ?
आ, बस कुछ खास नहीं, अभी चेक कर रहे हैं बस।
ਓਕੇ,
कुछ भी अच्छा सा मिल जाए, अभी फ़िलहाल तो यही मिला है।
अच्छा ये घंटी मिली आपको भी।
हाँ।
अच्छा, तो कि- अ, कैसे आप एंजॉय कर रहे हो, क्योंकि पोल्यूटेड करते हैं अ, जो फायर क्रैकर्स होते हैं?
हाँ जी हाँ जी, अ, पटाखे वगैरह तो हम करते नहीं है। दिवाली की लाइट्स, दिए और बस ये डेकोरेशंस वगैरह इसी से हो जाता है।
हम्म ਸੋ ਸੋ ਕੁਝ ਚੇਂਜ ਹੈ ਪਹਿਲਾਂ ਦੇ ਮੁਕਾਬਲੇ ਹੁਣ ਦੀਵਾਲੀ ਮਨਾਉਣ ਦੇ ਤਰੀਕਿਆਂ 'ਚ?
पटाखों की ज़रूरत नहीं पड़ती। अ, मैं तो वैसे बेसिकली हिमाचल से हूँ, यहाँ का मुझे इतना आइडिया नहीं है, बट हाँ वहाँ पे डिफरेंस है, स्पेशली पटाखों का।
ਹੂੰ
थोड़ा नॉइज़ पोल्यूशन लोग कम प्रेफर करते हैं आजकल, लाइट्स की तरफ।
ਹੂੰ ਸੋ ਮਦਰ ਨਾਲ ਆਏ ਹੋ ਜੀ?
हाँ जी, मेरी मदर है।
ਸੋ ਮੈਮ, ਕਿਵੇਂ ਤੁਹਾਨੂੰ ਲੱਗਿਆ ਹੈਗਾ ਇੱਥੋਂ ਦੀ ਹਰੇਕ ਚੀਜ਼ ਤੁਸੀਂ ਦੇਖ ਰਹੇ ਹੋ, Watch ਕਰ ਰਹੇ ਹੋ? ਬੜੀ ਕੋ- ਜਿਹੜਾ ਕਿ ਕੰਪੀਟੀਸ਼ਨ ਦਾ ਜ਼ਮਾਨਾ ਆ ਗਿਆ ਤੇ ਚੀਜ਼ਾਂ ਨੂੰ ਬੜਾ ਬਖੂਬੀ ਬਣਾਇਆ ਗਿਆ ਇਹਨਾਂ ਨੇ।
हाँ जी, हाँ जी। हम एक्चुअली यहाँ तो काफ़ी सालों से आते हैं क्योंकि बेटे की एजुकेशन यहीं से हुई है, चंडीगढ़ से, और ये है भी चंडीगढ़ में ही।
ਹੂੰ ਓਕੇ। ਹੂੰ ਓਕੇ,
मैं हिमाचल से आई हूँ। मेरा घर मतलब हिमाचल से आई हूँ घर से, तो हम यहाँ पे काफ़ी पहले से आ रहे हैं।
ਠੀਕ ਹੈ।
आप मानो कि दस साल से आ रहे हैं। तो इनका हमें प्राइस और इनकी जो ये वैरायटी है वो बड़ी अच्छी लगती है।
ਹੂੰ ਸੋ ਬੜੀ ਫੇਮਸ ਹੈ ਮਾਰਕੀਟ ਇਸ ਚੀਜ਼ ਨੂੰ ਲੈ ਕੇ।
बहुत बहुत, हाँ जी, ये बहुत अच्छी है और मिट्टी के मेहनती और बस ये सिरेमिक सब इन्होंने मेरे ख्याल लेटेस्ट ऐड की है, पहले सिरेमिक कम होते थे इनके पास, तो ये।
ਹਾਂ। ਹੂੰ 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 ਤੇ ਬਾਕੀ ਸ਼ੁਕਰੀਆ ਗੱਲਬਾਤ ਕਰਨੀ। ਬਾਕੀ ਜਿਸ ਤਰ੍ਹਾਂ ਦੇ ਨਾਲ ਦੇਖੋ ਕਿ ਬਹੁਤ ਸਾਰੀ ਵੈਰਾਈਟੀ ਹੈਗੀ ਹੈ, ਅ, ਹਰੇਕ ਚੀਜ਼ ਜਿਹੜੀ ਕੀ ਆ ਬਹੁਤ ਵਧੀਆ ਢੰਗ ਨਾਲ ਬਣਾਈ ਗਈ ਹੈ। ਸੋ ਖਰੀਦਦਾਰੀ ਕਰਨ ਆਇਓ ਬਾਈ ਜੀ ਇੱਥੇ?
हाँ जी, हाँ जी।
ਸੋ ਕੁਛ ਆਇਆ ਪਸੰਦ?
हाँ जी, दो चीज़ दो चीज़ें पसंद आई। एक तो ये ਜਿਹੜਾ ये ढोलक बजा रहा है।
ਕਿਹੜੀ ਕਿਹੜੀ? ਅੱਛਾ, ਇਹ ਵਾਲਾ?
<laughs> हाँ जी, हाँ जी।
ਉਹ ਕੀ ਬਾਤ ਹੈ! ਅੱਛਾ।
और एक आपने गमला लेता है, वो लगाएंगे घर के बाहर।
ਹੂੰ ਅੱਛਾ, ਸੋ ਪਸੰਦ ਕਿਹਦੀ ਹੈ, ਤੁਹਾਡੀ ਵਾਈਫ ਦੀ ਜਾਂ ਤੁਹਾਡੀ?
<clears throat> जी। सर इन्हीं की चल इसी की चलती है हर बार, अपनी कहाँ चलती है।
ਇਹ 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 ਸੱਚ ਹੈ ਜੀ, ਕਹਿੰਦੇ ਕਿ ਵਿਆਹ ਤੋਂ ਬਾਅਦ ਅਕਸਰ ਜਨਾਨੀ ਦੀ ਚੱਲਦੀ ਹੈ, ਬੰਦਾ ਵਿਚਾਰਾ ਸਾਇਲੈਂਟ ਹੋ ਜਾਂਦਾ।
<laughs>
ਤੇ ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਖਰਚਾ ਵੀ ਬਹੁਤ ਹੁੰਦਾ ਹੋਇਆ ਨਾ, ਬਜਟ ਦੇ ਵਿੱਚ ਆ ਪਰ ਇੱਥੇ ਸਮਾਨ ਸਾਰਾ।
हाँ जी, हाँ जी। बिल्कुल जी, इधर जो रेट है ना बहुत रीज़नेबल है, मतलब घटो घटो कम कम भी कर देते हैं, अगर बोलते हैं ना कम कर देते हैं।
ਹਾਂ। ਹੂੰ ਹੂੰ
बहुत अच्छा रेट है इनका, आप आओ एक बार ज़रूर यहाँ पे शॉपिंग करो।
ਹੂੰ ਸੋ ਕਿੰਨਾ ਕੁ ਡਿਮਾਂਡ ਵਧੀ ਹੈਗੀ ਪਹਿਲਾਂ ਦੇ ਮੁਕਾਬਲੇ?
हाँ जी।
ਤੁਸੀਂ ਇੱਥੇ ਅਸੀਂ ਦੇਖਿਆ ਤੁਸੀਂ ਹੱਥੀਂ ਜਿਹੜਾ ਕਿ ਉਹ ਤਿਆਰ ਕਰਦੇ ਹੋ ਹਰੇਕ ਚੀਜ਼ ਨੂੰ, ਕਿੰਨੀ ਕੁ ਡਿਮਾਂਡ ਵਧੀ ਹੈ ਹੁਣ?
हाँ जी, बहुत ज़्यादा सर, ਪਹਿਲਾਂ ਤੋਂ ਠੀਕ ਹੈ।
ਹੂੰ ਹਾਂ।
हाँ जी।
ਹੁਣ ਕਹਿੰਦੇ ਮੋਦੀ ਨੇ ਜੀਐਸਟੀ ਘਟਾਤੀ, ਉਹਦਾ ਕੁਝ ਫਾਇਦਾ ਹੋ ਰਿਹਾ ਤੁਹਾਨੂੰ?
हाँ जी।
<laughs> ਗਾਹਕ ਵਧੇ ਹੈਗੇ ਨੇ?
हाँ जी, हाँ जी, ਵਧੀਆ।
ਸੋ ਕਿੱਥੋਂ ਤੁਸੀਂ ਬੇਸਿਕਲੀ ਕਿੱਥੋਂ, ਲੋਕਲ ਹੋ ਜਾਂ ਬਾਹਰੋਂ ਆਉਂਦੇ ਹੋ ਕਿਤੋਂ?
नहीं, लोकल ही है।
ਲੋਕਲ ਹੀ ਹੋ। ਸਭ ਹੱਥੀਂ ਤਿਆਰ ਕੀਤਾ ਹੋਇਆ ਜਾਂ ਫਿਰ ਅ, ਕਿਤੋਂ ਮ-
नहीं सर, कुछ लेके आते हैं और कुछ बनाया हुआ है।
ਕਿਹੜੀ ਚੀਜ਼ ਜ਼ਿਆਦਾ ਤੁਸੀਂ ਬਾਹਰੋਂ ਮੰਗਵਾਉਂਦੇ ਹੋ ਜਾਂ ਕਿਹੜੀ ਚੀਜ਼ ਹੱਥੀਂ ਤਿਆਰ ਕਰਦੇ ਹੋ?
ये चीनी मिट्टी के हैं सर, ये वाले।
ਓਕੇ।
ये मंगवाते हैं और जैसे वो गमले हैं ये वाले, ये कलकत्ता से आते हैं।
ਹੂੰ ਹੂੰ ਅੱਛਾ।
हाँ जी, और ये आते हैं यूपी से, खुर्जा से।
ਫਿਰ ਇਹਦੀ ਕੋਸਟ ਫਿਰ ਕਿਵੇਂ ਤੁਸੀਂ ਜਿਵੇਂ ਕਿ ਬਜਟ ਦੇ ਵਿੱਚ ਰਵੇ, ਕੁਝ ਜ਼ਿਆਦਾ ਅਸਰ ਤਾਂ ਨਹੀਂ ਪੈਂਦਾ ਲੋਕਾਂ ਦੀ ਜੇਬ ਤੇ?
नहीं सर, इसमें हमें सारे पचास रुपये बचते हैं इस इस नग पे।
ਓਕੇ, ਠੀਕ ਹੈ।
हाँ जी, बस इतना मिल जाए जी थोड़ा थोड़ा और।
ਹੂੰ ਇਹ ਕਲਕੱਤਾ ਦੀ ਵੈਰਾਈਟੀ 'ਚ ਕਿਹੜੀ ਕਿਹੜੀ ਹੈ, ਕੁਝ ਦੱਸੋਗੇ ਜੀ ਇਹਦੇ ਬਾਰੇ? ਕਿਹੜੀ ਕਿਹੜੀ ਚੀਜ਼ ਕਲਕੱਤਾ ਤੋਂ ਤੁਸੀਂ ਲੈ ਕੇ ਆਏ ਹੋ?
हाँ जी, हाँ जी, ये है जी, आगे चलो आप थोड़ा सा।
ਹੂੰ ਹੂੰ ਬਾ ਕਮਾਲ ਹੈ ਜੀ ਫਿਰ ਤਾਂ ਜੋ ਵੀ ਇਹਨਾਂ ਨੇ ਬਣਾਇਆ ਹੈਗਾ। ਦੇਖੋ, ਇਹ ਜ਼ਿਆਦਾਤਰ ਬੁੱਧਮਿਜ਼ਮ, ਬੁੱਧਾ ਦੀ ਮੂਰਤੀਆਂ ਹੈਗੀਆਂ ਨੇ ਜਾਂ ਫਿਰ ਕਹਿ ਲਈਏ ਕਿ ਇਹ ਜਿਹੜੇ ਕਿ ਹੋਰ ਤਰ੍ਹਾਂ ਦੇ ਜਿਹੜੇ ਕਿ ਇੱਥੇ ਦੇਖ ਸਕਦੇ ਹੋ ਕਿ ਹਰੇਕ ਜਿਹੜੀ ਕਿ ਚੀਜ਼ ਹੈ ਉਹ ਬਾਕਮਾਲ ਹੈ ਤੇ ਬਹੁਤ ਸਾਰੇ ਜਿਹੜੇ ਕਿ ਡਿਮਾਂਡ ਇਹਨਾਂ ਚੀਜ਼ਾਂ ਦੀ ਅਕਸਰ ਦੀਵਾਲੀ ਦੇ ਮੌਕੇ ਤੇ ਵੱਧ ਜਾਂਦੀ ਹੈ।
ये सब कलकत्ता का ये सब। हाँ जी, हाँ जी, ये सब उधर के ही है।
ਇਹ ਦੇਖੋ, ਸਪੈਸ਼ਲੀ ਕੈਮਰਾ ਪਰਸਨ ਹੋਊਗਾ, ਇਹ ਸਪੈਸ਼ਲੀ ਚੀਜ਼ ਦਿਖਾਈ ਜਾਵੇ ਕਿ ਰਾਧਾ ਕ੍ਰਿਸ਼ਨ, ਜਿਹੜਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਜਿਹੜੀ ਕਿ ਆਰਾਧਨਾ ਕਰਦੇ ਹੈਗੇ ਨੇ, ਉਹਨਾਂ ਦੇ ਵੱਲੋਂ ਇਹ ਜਿਹੜੀ ਕਿ ਮੂਰਤੀ ਹੈਗੀ ਹੈ ਉਹ ਬਹੁਤ ਪਸੰਦ ਕੀਤੀ ਜਾਂਦੀ ਹੈ। ਸੋ ਕਿੰਨੀ ਬਰੀਕੀ ਦੇ ਨਾਲ ਹਰ ਜਿਹੜੀ ਕਿ ਚੀਜ਼ ਨੂੰ ਤਰਾਸ਼ਿਆ ਗਿਆ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਅਤੇ ਨਾਲ ਹੀ ਹੋਰ ਵੀ ਜਿਹੜੀਆਂ ਕਿ ਚੀਜ਼ਾਂ ਹੈਗੀਆਂ ਨੇ ਅਤੇ ਜਿਵੇਂ ਕਿ ਲੋਕ ਖਰੀਦਦਾਰੀ ਕਰਨ ਆ ਰਹੇ ਨੇ, ਉਹਨਾਂ ਨਾਲ ਵੀ ਤੁਹਾਡੀ ਜਿਹੜੀ ਕਿ ਗੱਲਬਾਤ ਜ਼ਰੂਰ ਕਰਾਵਾਂਗੇ ਕਿ ਕਿੰਨਾ ਕੁ ਜਿਹੜਾ ਕਿ ਹੈਗਾ ਆ ਉਹਨਾਂ ਨੂੰ ਇੱਥੇ ਜਿਹੜਾ ਕਿ ਸਮਾਨ ਪਸੰਦ ਆ ਰਿਹਾ ਜੋ ਵੀ ਇੱਥੇ ਪਿਆ ਹੋਇਆ। ਸੋ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜੇ ਕੀ ਹੈ ਤੁਹਾਨੂੰ ਇਸ ਵੇਲੇ ਬਾ ਕਮਾਲ ਮੂਰਤੀਆਂ ਹੀ ਦੇਖਣ ਨੂੰ ਮਿਲੇਗੀਆਂ। ਸੋ ਕਿੰਨ ਕਿੰਨਾ ਕੁ ਰੁਝਾਨ ਵਧਿਆ ਜੀ ਲੋਕਾਂ ਦਾ ਸਮਾਨ ਦੇ ਪ੍ਰਤੀ? ਕੁਛ ਵਧੀਆ ਰਿਸਪੌਂਸ ਆ ਰਿਹਾ ਤੁਹਾਨੂੰ?
ਹਾਂਜੀ ਸਰ, ਵਧੀਆ ਆ ਰਿਹਾ।
ਹਾਂ, ਸੋ ਸੋ ਕੁਛ ਨਵਾਂ ਆਇਆ ਇਸ ਵਾਰ ਮਾਰਕੀਟ ਦੇ ਵਿੱਚ?
ਹਾਂਜੀ ਸਰ, ਨਵਾਂ ਆਇਆ, ਆਈ ਸਾਲ ਆਉਂਦਾ ਨਵਾਂ।
ਅੱਛਾ ਜੀ, ਇਸ ਵਾਰ ਦੀ ਕੀ ਨਵੀਂ ਚੀਜ਼ ਹੈ?
ਹਾਂਜੀ। ਨਵੀਂ ਚੀਜ਼ ਹੈ ਜੀ ਇਹ ਵਾਲੇ, ਜਿੱਦਾਂ ਇਹ ਰੱਖੀਆਂ ਜਾਲੀਆਂ।
ਓਕੇ, ਅੱਛਾ ਜੀ, ਜਿਵੇਂ ਪਹਿਲਾਂ ਲੈਂਪ ਟੰਗ ਟੰਗ ਦਿੰਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ।
ਜਿੱਦਾਂ ਜਿੱਦਾਂ ਦੇ ਲੈਂਪ ਪਹਿਲੇ ਦੇ ਪੁਰਾਣੇ ਜ਼ਮਾਨੇ ਦੇ ਸੀਗੇ, ਉਹ ਹੈਗੇ।
ਅੱਛਾ, ਹਾਂ ਹਾਂ,
ਜਿੱਦਾਂ ਆਪਾਂ ਟੰਗ ਦਿੰਦੇ ਹੈ ਦੀਵਾ ਲਗਾ ਕੇ, ਕਿਤੇ ਵੀ ਹਵਾ ਚੱਲ ਜੇ ਤਾਂ ਬੰਦ ਨਹੀਂ ਹੋਊਗਾ।
ਓਕੇ। ਸੋ ਕੁਝ ਪਸੰਦ ਆਇਆ ਮੈਮ? ਤੁਸੀਂ ਖਰੀਦਦਾਰੀ ਕਰਨ ਆਏ ਹੋ, ਕਿਹੜੀ ਚੀਜ਼ ਜ਼ਿਆਦਾ ਵਧੀਆ ਲੱਗੀ?
मैं बता चुकी हूँ, बट हाँ, सभी अच्छा है।
अच्छा, सभी अच्छा है।
हाँ हाँ हाँ, बढ़िया बढ़िया।
तो को, क्या क्या फिर बाय क्या किया आपने?
आप देख लीजिए लैंप वगैरह घर के लिए।
ये दिया वो कैमरे वाला। ਓਕੇ, ਲੈਂਪ ਵਗੈਰਾ ਹੈ ਨਾ।
हाँ जी।
ਸੋ ਕਿਵੇਂ ਇਸ ਵਾਰ ਸੈਲੀਬ੍ਰੇਟ ਕਰ ਰਹੇ ਹੋ ਫਿਰ ਦੀਵਾਲੀ ਨੂੰ? ਕੁਝ ਡਿਫਰੈਂਟ ਕਰ ਰਹੇ ਹੋ ਜਾਂ ਐਜ਼ ਯੂਜ਼ੂਅਲ ਜਿਵੇਂ ਹੁੰਦਾ?
इस बार एज यूजुअल, बस अपने घर में सारे दिए जला के, नो फायर क्रैकर्स, और जितना सस्टेनेबल प्रैक्टिसेस कर सकते हैं, बस उस तरीके से बस।
ਹੂੰ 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 ਨਹੀਂ, ਜੈਸੇ ਕਿ ਯੰਗਸਟਰ ਨੂੰ ਅਕਸਰ ਕਰੇਜ਼ ਹੁੰਦਾ ਕਿ ਫਾਇਰ ਕ੍ਰੈਕਰਸ ਜਿਹੜਾ ਕੀ ਕਰੋ ਤਾਂ।
I don't think अब वो यंगस्टर्स, अब वो फायर क्रैकर्स का क्रेज़ तो वैसे ही ख़त्म हो रहा है हमारे देश में, जितना पोल्यूशन फैल चुका है।
ਹੂੰ
I think fire crackers ना ही जलाए तो बहुत बढ़िया बात होगा।
ਕਹਿੰਦੇ ਸੋਚ ਬਦਲੋ, ਦੇਸ਼ ਬਦਲ ਜੂ। ਬਾਕੀ ਇਹ ਚੀਜ਼ ਹੋਣੀ ਵੀ ਚਾਹੀਦੀ।
और अपने लोकल पॉटर्स को ज़रूर सपोर्ट करो।
ਹਾਂ, ਇਹ ਮੇਨ ਗੱਲ ਹੈਗੀ ਕਿ ਲੋਕਲ ਜਿਹੜੇ ਕੀ ਹੈਗੇ ਨੇ ਪੋਟਰ, ਜਿਹੜੇ ਕੀ ਇਹ ਮੂਰਤੀਆਂ ਤਰਾਸ਼ਦੇ ਨੇ, ਉਹਨਾਂ ਨੂੰ ਸਪੋਰਟ ਜ਼ਰੂਰ ਕਰਨਾ ਚਾਹੀਦਾ। ਸੋ ਮੈਮ, ਕੀ ਵਧੀਆ ਚੀਜ਼ ਲੱਗੀ ਤੁਹਾਨੂੰ?
ਪੋਟਰੀ ਬਹੁਤ ਅੱਛੀ ਹੈ।
ਹੂੰ
It's all earthen, uh, from the homemade, from their locality where they do Indian tradition.
ਹੂੰ ਹੂੰ
So सब कुछ बहुत अच्छा है।
तो आप ਲੋਕਲ ਹੋ ਚੰਡੀਗੜ੍ਹ ਦੇ?
हाँ जी, हाँ जी।
ਹੂੰ ਸੋ ਅਕਸਰ ਜਿਹੜਾ ਕਿ ਦੇਖਦੇ ਹੈਗੇ ਕਿ ਸੇਮ ਚੀਜ਼ਾਂ ਆਉਂਦੀਆਂ, ਪਰ ਇਸ ਵਾਰ ਬਹੁਤ ਕੁਝ ਨਵਾਂ ਆਇਆ ਹੈਗਾ ਮਾਰਕੀਟ ਦੇ ਵਿੱਚ। ਆਪਾਂ ਦੇਖਿਆ ਕਿ ਲੈਂਪ ਜਿਹੜੇ ਕਿ ਪੁਰਾਣੇ ਬਹੁਤ ਸ- ਪਹਿਲਾਂ ਸਮੇਂ ਦੇ ਵਿੱਚ ਇਸਤੇਮਾਲ ਹੁੰਦੇ ਸੀ, ਉਹ ਦੁਬਾਰਾ ਦੁਬਾਰਾ ਮੋਡੀਫਾਈ ਕਰਕੇ ਆ ਰਹੇ ਹੈਗੇ ਨੇ।
हाँ जी, हाँ जी, वो भी विद the trend नई नई चीज़ें बनाते हैं जो लोगों को पसंद आती है।
ਹੂੰ ਹਾਂ
So it's always better to you know improvise and friendly to what the customers want.
ਹੂੰ ਹੂੰ ਸੋ ਕੋਈ ਮੈਸੇਜ ਖਾਸ ਦੀਵਾਲੀ ਦੇ ਉੱਪਰ ਤੁਸੀਂ ਦੇਣਾ ਚਾਹੁੰਦੇ ਹੋ?
<laughs> दिवाली का मैसेज ये है कि पोल्यूशन कम करनी है हमने। <laughs> बहुत ज़्यादा पोल्यूशन हो रही है।
ਹਾਂ ਹੂੰ
So of course fire crackers and all that, ये भी जो हमारे अ, ये लोग काम करते हैं, you know Indian उसमें विलेजेस में ये सारी कुछ जो बनाते हैं, हम ये चीज़ें अगर एक दूसरे को घर पे यूज़ करें और अ, तो इनकी भी लाइवलीहुड बेटर हो जाती है।
ਹੂੰ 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 ਜੀ, thank you. ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਬਹੁਤ ਵਧੀਆ ਮੈਸੇਜ ਹੈਗਾ ਕਿ ਜੋ ਹੱਥੀਂ ਤਿਆਰ ਕਰਦੇ ਹੈਗੇ ਨੇ ਨਾ ਸਮਾਨ, ਉਹਨਾਂ ਨੂੰ ਜ਼ਰੂਰ ਜਿਹੜਾ ਕੀ ਹੈਗਾ ਇਹ ਖਰੀਦਦਾਰੀ ਤੇ ਜ਼ਰੂਰ ਕਰਨੀ ਚਾਹੀਦੀ। ਕੈਮਰਾ ਪਰਸਨ ਇਹ ਇਹ ਵੀ ਜਿਹੜਾ ਕੀ ਚੀਜ਼ ਦਿਖਾਈ ਜਾਵੇ ਮੋਹਨ, ਕਿ ਜੋ ਇਹ ਖਾਸ ਕਿਸਮ ਦਾ ਲੈਂਪ ਹੈਗਾ। ਆਪਾਂ ਅਕਸਰ ਦੇਖਦੇ ਹੁੰਦੇ ਸੀਗੇ ਕਿ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਬਿਜਲੀ ਨਹੀਂ ਸੀ ਹੁੰਦੀ, ਉਦੋਂ ਜਿਹੜਾ ਕਿ ਘਰਾਂ ਦੇ ਵਿੱਚ ਅ, ਦੀਵਾ ਜਾਂ ਫਿਰ ਹੋਰ ਅ, ਕਹਿ ਸਕਦੇ ਹਾਂ ਕਿ ਚੀਜ਼ ਬਾਲ ਕੇ ਇਸ ਦੇ ਵਿੱਚ ਰੱਖ ਦਿੱਤੀ ਜਾਂਦੀ ਸੀ ਤੇ ਉੱਚਾ ਇਹਨੂੰ ਟੰਗ ਦਿੱਤਾ ਜਾਂਦਾ ਸੀਗਾ, ਤੇ ਫਿਰ ਇਹਦੀ ਜਿਹੜੀ ਕਿ ਰੋਸ਼ਨੀ ਹੁੰਦੀ ਸੀ ਪੂਰੇ ਅ, ਘਰ ਨੂੰ ਰੋਸ਼ਨਾ ਦਿੰਦੀ ਸੀ। ਤੇ ਹੁਣ ਉਹੀ ਜਿਹੜੀ ਚੀਜ਼ ਹੈਗੀ ਹੈ ਦੁਬਾਰਾ ਇਹ ਮਿੱਟੀ ਦੇ ਜਿਹੜੇ ਕੀ ਹੈ ਖਾਂਸੇ ਦੇ ਵਿੱਚ ਤਿਆਰ ਕੀਤੀ ਗਈ ਹੈ ਤੇ ਹੁਣ ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗੀ ਹੈ ਤੇ ਡਿਮਾਂਡ ਵੀ ਇਸ ਦੀ ਬਹੁਤ ਹੈਗੀ ਹੈ। ਤੇ ਹੋਰ ਵੀ ਜਿਹੜੀ ਕਿ ਕੱਲੀ ਕੱਲੀ ਵੈਰਾਈਟੀ ਹੈਗੀ ਹੈ, ਉਹ ਤੁਹਾਡੇ ਨਾਲ ਅ, ਸਾਂਝੀ ਜ਼ਰੂਰ ਕਰਾਂਗੇ। ਇੱਕ ਹੋਰ ਜਿਹੜੀ ਕਿ ਚੀਜ਼ ਆਪਾਂ ਅਕਸਰ ਦੇਖਦੇ ਹੁੰਦੇ ਹਾਂ, ਆਹ ਦੇਖੋ, ਇਹ ਜਿਹੜੇ ਕਿ ਛੋਟੇ ਛੋਟੇ ਝੂਮਰ, ਬਾ ਕਮਾਲ ਹੈ। ਕੱਲੀ ਕੱਲੀ ਜਿਹੜੀ ਕਿ ਮੋਤੀ ਹੈ, ਇਹ ਵੀ ਮਿੱਟੀ ਦਾ ਹੀ ਬਣਿਆ ਹੋਇਆ ਹੈ ਤੇ ਕਲਾਕਾਰਾਂ ਦੇ ਵੱਲੋਂ ਜੋ ਇਹ ਕਲਾ ਦਿਖਾਈ ਗਈ ਹੈ ਆਪਣੀ, ਇਹੀ ਹੈ ਕਿ ਜੋ ਘਰਾਂ ਦੀ ਰੌਣਕ ਨੂੰ ਵਧਾਉਂਦੀ ਹੈ। ਇਸ ਤੋਂ ਇਲਾਵਾ ਆਹ ਜਿਹੜੇ ਕਿ ਦੀਵਾਰਾਂ ਦੇ ਉੱਪਰ ਟੰਗਣ ਨੂੰ ਲੈ ਕੇ ਭਾਵੇਂ ਆਪਾਂ ਲਾ ਲਈਏ ਨਜ਼ਰਬੱਟੂ ਲਾ ਲਈਏ ਜਾਂ ਫਿਰ ਆਹ ਅ, ਹੋਰ ਜਿਹੜੇ ਕੀ ਹੈ ਅ, ਮੂਰਤੀਆਂ ਇੱਕ ਲਾ ਲਈਏ ਜਾਂ ਫਿਰ ਅ, ਓਮ ਦੀ ਜਿਹੜੀ ਕੀ ਕ੍ਰਿਤੀ ਲਾ ਲਈਏ, ਹਰੇਕ ਚੀਜ਼ ਜਿਹੜੀ ਕਿ ਉਹ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਅ, ਤਿਆਰ ਕੀਤੀ ਗਈ ਹੈਗੀ ਹੈ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਹੱਥੀਂ ਤਿਆਰ ਕਰਦੇ ਹੈਗੇ ਨੇ ਇਹਨਾਂ ਚੀਜ਼ਾਂ ਨੂੰ, ਅ, ਉਹਨਾਂ ਨੂੰ ਜਿਹੜਾ ਕੀ ਹੈ ਹੌਸਲਾ ਅਫਜ਼ਾਈ ਦੀ ਬਹੁਤ ਲੋੜ ਹੁੰਦੀ ਹੈ ਤਾਂ ਕਿ ਉਹਨਾਂ ਦੀ ਜਿਹੜੀ ਕਿ ਇਹ ਕਲਾ ਦਾ ਜਿਹੜਾ ਕਿ ਮੁੱਲ ਸਹੀ ਪਵੇ, ਹਰੇਕ ਚੀਜ਼ ਜਿਹੜੀ ਕਿ ਉਹਨਾਂ ਦੀ ਮਾਰਕੀਟ ਦੇ ਵਿੱਚ ਅਵੇਲੇਬਲ ਹੋਵੇ। ਇਹ ਖਾਸ ਤੌਰ ਤੇ ਜਿਹੜੇ ਕਿ ਉਹ ਅ, ਬੇਹੱਦ ਜ਼ਰੂਰੀ ਹੈਗਾ। ਓਕੇ, ਸੋ ਜ਼ਿਆਦਾ ਜ਼ਿਆਦਾ ਡਿਮਾਂਡ ਕਿਸ ਚੀਜ਼ ਦੀ ਹੈਗੀ ਮੈਮ, ਉਹ ਦੱਸੋ। ਜਾਂ
सर अभी तो दिवाली की है इनके दियों की।
ਅੱਛਾ, ਦੀਓ ਕੀ।
ਇਹ ਇਹ ਜ਼ਿਆਦਾਤਰ ਦੀਵਿਆਂ ਦੀ ਹੈਗੀ ਕਿ ਡਿਮਾਂਡ, ਤੇ ਦੇਖੋ ਕਿ ਲੋਕੀ ਜਿਹੜੇ ਕਿ ਇਸ ਕਦਰ ਅ, ਉਹਨਾਂ ਦੇ ਵਿੱਚ ਕਰੇਜ਼ ਹੈ ਕਿ ਗੱਡੀਆਂ ਭਰ ਭਰ ਕੇ ਲੈ ਕੇ ਜਾ ਰਹੇ ਨੇ। ਇਹ ਬਾਈ ਇੱਕ ਦੇਖੋ, ਬ- ਖਾਸ ਤੌਰ ਤੇ ਤਿਆਰ ਕਰਦਾ। ਬਾਈ ਜੀ, ਆ ਕੀ ਬਣਾ ਰਹੇ ਹੋ ਫਿਰ?
सर ये गुलके तैयार कर रहे हैं जी।
ਅੱਛਾ, ਤੇ ਡਿਮਾਂਡ ਪੂਰੀ ਦੱਬ ਗਿਆ ਫਿਰ?
हाँ जी। सर, हाँ जी, हाँ जी, अब तो डिमांड होगी सर, दस दिन का काम रहेगा जी, हफ्ते का।
ਹਾਂ, ਅੱਛਾ, ਤੇ ਧਨਤੇਰਸ ਕਹਿੰਦੇ ਜਲਦੀ ਆ ਗਿਆ ਤੇ ਉਹ- ਉਹਦੇ ਵਿੱਚ ਫਿਰ ਬਹੁਤ ਜ਼ਿਆਦਾ ਵਿਕਦੀ ਹੈ ਚੀਜ਼।
हाँ जी। सर होएगी सर, अभी काम उन्हीं के लिए प्रोसेस की तैयारी कर रहे हैं सर हम, उन्हीं के लिए तैयारी कर रहे हैं सर अभी।
ਹੂੰ, ਅੱਛਾ, ਤੇ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਵੈਰਾਈਟੀ ਪਈ ਤੁਹਾਡੇ ਕੋਲ?
हाँ जी। सर हमारे पास सर दिए की वैरायटी है सर, इनकी सेरेमिक के कप्स प्लेट वगैरह की है, जो आजकल गिफ्ट आइटम में देते हैं ना लोग, उनके लिए वो सब है सर।
ਅੱਛਾ, ਹੂੰ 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 ਹਾਂ ਹੂੰ ਤੇ ਆ ਆ ਕੀ ਚੀਜ਼ ਹੈਗੀ ਇਹਦਾ?
लैंप्स वगैरह है, हटड़िया वगैरह है, ऑल अवेलेबल है जी। सर ये फ्लोटर होते हैं सर, इनमें लोग पानी डाल के इनमें कमल वगैरह के दिए वगैरह तैराते हैं जी, इनमें फूल फ्लावर्स वगैरह तैराते हैं जी, वो चीज़ है सर।
ਅੱਛਾ ਅੱਛਾ, ਯਾ- ਯਾਨੀ ਕਿ ਲੋਕਾਂ ਦੀ ਡਿਮਾਂਡ ਦੇ ਅਕੋਰਡਿੰਗ ਹਰੇਕ ਚੀਜ਼ ਹੈਗੀ ਹੈ, ਹਰੇਕ ਚੀਜ਼ ਹੈਗੀ ਅਵੇਲੇਬਲ।
हर एक चीज़ अवेलेबल है सर हमारे पास। सर ये कॉर्नर के लिए है सर, ये एंट्रेंस के रखने के लिए ये चीज़ें रखी है हमारे पास।
ਹੂੰ ਹੂੰ ਕਹਿੰਦੇ ਜੇ ਹਰ- ਉਹ ਚੀਜ਼ ਸੋਹਣੀ ਹੋਵੇ ਤਾਂ ਮੁੱਲ ਵੀ ਵੱਧ ਹੁੰਦਾ। ਕੀ ਰੇਟ ਹੈ ਇਹਨਾਂ ਦਾ?
नहीं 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 सर, हमारा जेन्युइन रेट है सर हमारा, सिर्फ हमारे पेंटेड माल के ऊपर बड़ी आइटम के ऊपर सिर्फ दो सौ रुपये पर पीस।
ਅੱਛਾ, ਕੀ ਡੇ- ਕੀ ਰੇਟ ਹੈ ਇਹਦਾ?
सर ये दो हज़ार रुपये पेयर है, पेयर है पूरा जी।
ਅੱਛਾ, ਤੇ ਆਹ ਬੁੱਧਿਜ਼ਮ?
ये पूरा सर पंद्रह सौ रुपये में पूरा सेट है जी। हाँ जी।
ਅੱਛਾ, ਇਹ ਕਿਸ ਚੀਜ਼ ਦਾ?
सर ये मिट्टी का है, लेकिन मार्बल शेड में दिया हुआ जी हमने, मार्बल शेड में बनाया सर।
ਓਕੇ, ਮਾਰਬਲ ਸ਼ੇਡ। ਤੇ ਇਸ ਤੋਂ ਇਲਾਵਾ ਹੋਰ ਜੇ ਕਿਸੇ ਨੇ ਆਪਣੇ ਡਿਮਾਂਡ ਦੇ ਅਕੋਰਡਿੰਗ ਤਿਆਰ ਕਰਵਾਉਣਾ ਹੋਵੇ?
हाँ जी। सर जो भी किसी के कोई डिमांड है, कैसे भी रिक्वायरमेंट है, हम वैसे ही पेंट कर देता सर। मेरा पेंट का ही काम है जी, मैं पेंट का एक्सपर्ट हूँ जी।
ਹੂੰ, ਓਕੇ, ਪੇਂਟ ਦਾ ਐਕਸਪਰਟ ਹੈ।
हाँ जी।
ਤੇ ਇਹ ਫਿਰ ਜਿਹੜੀ ਕੀ ਆਹ ਨੀਚੇ ਮਟੀਰੀਅਲ ਹੈਗਾ, ਉਹ ਤੁਸੀਂ ਬਣਿਆ ਬਣਾਇਆ ਲੈ ਕੇ ਆਉਂਦੇ ਹੋ ਜਾਂ ਕਿਵੇਂ?
हाँ जी सर, ये मट ये दिल्ली से बन के आता सर, लोहे का चाक होता है ये, ये दिल्ली से बन के आता है ये स्पेशल अलग से।
ਓਕੇ, ਹੂੰ, ਠੀਕ ਹੈ।
हाँ जी।
ਬਾਕੀ ਦਿੱਲੀ ਤੋਂ ਜਿਹੜਾ ਕਿ ਇਹ ਚੀਜ਼ ਬਣ ਕੇ ਆਉਂਦੀ ਹੈ ਤੇ ਇੱਥੇ ਉਸ ਨੂੰ ਰੰਗਤ ਦੇ ਕੇ ਹੋਰ ਵੀ ਜਿਹੜਾ ਕੀ ਹੈਗਾ ਆ ਖੂਬਸੂਰਤ ਬਣਾ ਦਿੱਤਾ ਜਾਂਦਾ। ਹੋਰ ਵੀ ਜਿਹੜੇ ਕਿ ਇੱਥੇ ਲੋਕ ਪਹੁੰਚੇ ਹੋਏ ਹੈਗੇ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਅ, ਤੇ ਜਾਣਾਂਗੇ ਕਿ ਕਿਵੇਂ ਜਿਹੜਾ ਕਿ ਇਸ ਵਾਰ ਦੀਵਾਲੀ ਦੇ ਤਿਉਹਾਰ ਦੇ ਮੌਕੇ ਤੇ ਉਹ ਖਰੀਦਦਾਰੀ ਕਰ ਰਹੇ ਨੇ। ਅ, ਸੋ ਅੰਕਲ, ਖਰੀਦਦਾਰੀ ਕਰਨ ਆਏ ਹੋ, ਕਿਵੇਂ ਲੱਗੇ ਫਿਰ ਤੁਹਾਨੂੰ ਇਹਨਾਂ ਦਾ ਸਮਾਨ?
ठीक ही है सर।
ਠੀਕ ਹੈ ਜੀ, ਕੁਝ ਡਿਫਰੈਂਟ ਆਇਆ ਪਹਿਲਾਂ ਨਾਲੋਂ?
हाँ जी। <laughs> नहीं, अब हमें तो एक सही लगता है।
ਇਹ- ਸੋ ਉਮਰ ਦਾ ਕਾ- ਕਾਫੀ ਸਾਨੂੰ ਤਜਰਬਾ ਹੈਗਾ, ਤਾਂ ਪਹਿਲਾਂ ਦੇ ਮੁਕਾਬਲੇ ਕਿਵੇਂ ਦਾ ਹੁਣ ਜੇ ਮੈਂ ਮਾਹੌਲ ਦੇਖ ਰਹੇ ਹੋ ਤੁਸੀਂ?
<laughs> पहले के मुकाबले अब अच्छा है ये।
ਹਾਂ, ਸੋ ਪਹਿਲਾਂ ਦੇ ਮੁਕਾਬਲੇ, ਹਾਂ, ਤੇ ਹੁਣ ਕਹਿੰਦੇ ਕਲਰਫੁਲ ਹੋ ਗਈ ਹਰੇਕ ਚੀਜ਼।
हाँ जी। पहले तो सिंपल सिंपल ही चलता था पहले तो। हाँ जी, कलरफुल है जो।
ਸੋ ਕਹਿੰਦੇ ਜੇਕਰ ਰੰਗ ਦੇ ਵਿੱਚ ਰੰਗਿਆ ਹੋਵੇ ਤਾਂ ਉਹ ਚੀਜ਼ ਹਰੇ ਹੋਰ ਵੀ ਜਿਹੜੀ ਕਿ ਉਹ ਅ, ਸੋਹਣੀ ਲੱਗਦੀ ਹੈਗੀ ਆ। ਸੋ ਜਿਸ ਤਰ੍ਹਾਂ ਦੇ ਨਾਲ ਹਰੇਕ ਜਿਹੜੀ ਕਿ ਵੈਰਾਈਟੀ ਇੱਥੇ ਅਵੇਲੇਬਲ ਹੈ, ਸੋ ਖਰੀਦਦਾਰੀ ਵੀ ਲੋਕ ਪੂਰੇ ਦਬਾ ਕੇ ਕਰ ਰਹੇ ਹੈਗੇ ਨੇ ਅਤੇ ਅ, ਹਰੇਕ ਜਿਹੜੀ ਕਿ ਚੀਜ਼ ਨੂੰ ਬਾਖੂਬੀ ਅ, ਤਿਆਰ ਕੀਤਾ ਜਾ ਰਿਹਾ ਹੈਗਾ। ਅ, ਅ, ਸੋ ਫਲਾਵਰ ਪੋਟ ਲੈਣ ਆਏ ਹੋ ਸਰ ਤੁਸੀਂ ਇੱਥੇ?
हाँ जी सर।
हाँ जी।
ਸੋ ਕਿਵੇਂ ਲੱਗੀ ਤੁਹਾਨੂੰ ਇੱਥੇ ਦੀ ਵੈਰਾਈਟੀ?
बढ़िया वैरायटी है।
ਹਾਂ, ਤੇ ਕੀ ਸੋਚ ਕੇ ਆਏ ਸੀ ਮਾਈਂਡ 'ਚ ਕੀ ਚੀਜ਼ ਲੈਣੀ ਹੈ, ਤੇ ਇੱਥੇ ਆ ਕੇ ਦੇਖਿਆ ਕਿਤੇ ਮਾਈਂਡ ਤਾਂ ਨਹੀਂ ਬਦਲ ਗਿਆ?
नहीं, हम तो वैसे गिफ्टिंग के लिए हमने प्लांटर्स लेने हैं तो हम वही लेने आए थे।
ਅੱਛਾ, ਹਾਂ, ਇਨਵਾਇਰਨਮੈਂਟ ਲਵਰ ਹੋ।
यस। ਯੈਸ।
<laughs> ਸੋ ਖਾਸ ਤੌਰ ਤੇ ਜਦੋਂ ਇਸ ਦਾ ਮੌਕਾ ਹੁੰਦਾ ਤਾਂ ਪਟਾਕੇ ਬੜੇ ਚੱਲਦੇ ਹੈਗੇ ਨੇ ਦੀਵਾਲੀ ਦੇ ਮੌਕੇ ਤੇ, ਤੁਸੀਂ ਤਾਂ ਨਹੀਂ ਚਲਾਉਂਗੇ?
ਥੋੜੇ ਬਹੁਤੇ ਸਹੀ।
हाँ, थोड़े बहुत तो चलाने बनते हैं, दिवाली है।
ਹਾਂ
बट हाँ, नहीं, एनवायरनमेंट का भी ध्यान रखना चाहिए।
ਹਾਂ, ਚਲੋ ਜੇ ਰੰਗਾਂ ਦਾ ਤਿਉਹਾਰ ਹੋਲੀ ਹੋਵੇ ਫਿਰ ਤਾਂ
ਲਿਮਿਟ 'ਚ ਹੋਣਾ ਚਾਹੀਦਾ ਕੰਮ।
हाँ।
ਕਹਿਣਗੇ ਫੁੱਲਾਂ ਨਾਲ ਖੇਡ ਲਈ, ਪਰ ਪਟਾਕਿਆਂ ਦਾ ਕੋਈ ਆਲਟਰਨੇਟ ਨਹੀਂ ਆਇਆ ਹਲੇ।
यस। हाँ, और भी तो एनवायरनमेंट में कितनी चीज़ें हैं जिनसे पोल्यूशन हो रहा है, सिर्फ पटाखे ही थोड़ना है।
ਹਾਂ, ਅੱਛਾ,
तो अगर हम सिर्फ एक पटाखों को कह दें कि हाँ भाई यही पॉल्यूशन कर रहे हैं, और गाड़ियाँ भी तो चलती हैं, उनसे रोज़ दिन पॉल्यूशन नहीं होता क्या?
ਇਹ ਇਹ ਐਕਸਕਿਊਜ਼ ਵਧੀਆ ਹੈਗਾ ਵੈਸੇ ਪਰਮਿਸ਼ਨ ਲੈਣ ਦਾ, ਹੋਰ ਵੀ ਚੀਜ਼ਾਂ ਹੈਗੀਆਂ।
नहीं, ठीक है, लिमिट में हर चीज़ करो तो अच्छी लगती है।
ਹਾਂ, ਠੀਕ ਹੈ। ਤੇ ਕੋਈ ਯੂਥ ਨੂੰ ਮੈਸੇਜ ਦੇਣਾ ਚਾਹੋਗੇ?
ਸੇਫ ਤਰੀਕੇ ਨਾਲ ਮਨਾਓ ਦੀਵਾਲੀ, ਮਨਾਉਣੀ ਚਾਹੀਦੀ ਹੈ, ਪਰ ਇੱਕ ਲਿਮਿਟ 'ਚ ਸਾਰੀ ਚੀਜ਼ ਕਰਨੀ ਚਾਹੀਦੀ।
ਹਾਂ ਹਾਂ, ਹਰੇਕ ਚੀਜ਼ ਨੂੰ ਜੇਕਰ ਆਪਾਂ ਸੈਲੀਬ੍ਰੇਟ ਲਿਮਿਟ ਦੇ ਅਕੋਰਡਿੰਗ ਕਰੀਏ।
ਆਪਦਾ ਵੀ ਧਿਆਨ ਰੱਖੋ, ਹਾਂਜੀ, ਆਪਦਾ ਵੀ ਧਿਆਨ ਰੱਖੋ, ਬਸ ਆਹੀ।
ਹਾਂ ਹਾਂ, ਬਾਕੀ thank you. ਜਿਸ ਤਰ੍ਹਾਂ ਦੇ ਨਾਲ ਹਰੇਕ ਚੀਜ਼ ਨੂੰ ਇੱਕ ਦਾਇਰੇ ਦੇ ਅੰਦਰ ਰਹਿ ਕੇ ਜੇਕਰ ਸੈਲੀਬ੍ਰੇਟ ਕੀਤਾ ਜਾਵੇ ਤਾਂ ਉਹ ਖੁਸ਼ੀ ਹੀ ਵੱਖਰੀ ਹੁੰਦੀ ਹੈ।
ਹਾਂਜੀ, thank you.
ਤੇ ਇਹ ਪੈਲਰ ਸ਼ੋਟ ਦਿਖਾਈਏ ਨਾ ਤੁਹਾਨੂੰ ਤਾਂ ਦੇਖੋ ਕਿ ਉਹ ਉੱਥੋਂ ਮਾਰਕੀਟ ਲੱਗੀ ਆ, ਇਹ ਉਹ ਉੱਥੋਂ ਲੈ ਕੇ ਘੱਟੋ ਘੱਟ ਦੋ ਸੌ ਮੀਟਰ ਦਾ ਦਾਇਰਾ ਹੋਣਾ ਪੂਰਾ, ਜਿਹੜਾ ਪੂਰਾ ਇਸ ਵੇਲੇ ਤੁਹਾਨੂੰ ਖਰੀਦਦਾਰਾਂ ਦੀ ਖਰੀਦਦਾਰੀ ਕਰਦੇ ਹੋਏ ਤੁਸੀਂ ਇੱਥੇ ਦੇਖ ਸਕਦੇ ਹੋ। ਹਰੇਕ ਚੀਜ਼ ਜਿਹੜੀ ਕਿ ਇੱਥੇ ਅਵੇਲੇਬਲ ਹੈਗੀ ਆ ਮਾਰਕੀਟ ਦੇ ਵਿੱਚ, ਤੇ ਬਹੁਤ ਜਿਹੜਾ ਕੀ ਹੈਗਾ ਲੋਕ ਇੱਥੇ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ ਦੀਵਾਲੀ ਦੇ ਮੌਕੇ ਤੇ ਉੱਪਰ। ਸੋ ਤੁਸੀਂ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ ਇਸ ਖਾਸ ਫੰਕਸ਼ਨ ਨੂੰ? ਦੀਵਾਲੀ ਜੋ ਕਿ ਹਿੰਦੂਇਜ਼ਮ ਦੇ ਵਿੱਚ ਸਭ ਤੋਂ ਵੱਡਾ ਤਿਉਹਾਰ ਹੈ, ਸਿੱਖਾਂ ਦੇ ਵਿੱਚ ਵੀ ਜਿਹੜਾ ਕਿ ਇਹਨਾਂ ਨੂੰ ਬਹੁਤ ਸੈਲੀਬ੍ਰੇਟ ਕੀਤਾ ਜਾਂਦਾ ਬੰਦੀ ਛੋੜ ਦਿਵਸ ਨੂੰ ਲੈ ਕੇ, ਤੇ ਹੋਰ ਵੀ ਜਿਹੜੇ ਕਿ ਲੋਕ ਹੈਗੇ ਨੇ ਇਸ ਖਾਸ ਮੌਕੇ ਦੇ ਉੱਪਰ ਸੈਲੀਬ੍ਰੇਟ ਕਰਦੇ ਨੇ। ਸੇ ਤੁਹਾਡੇ ਇਲਾਕੇ ਦੇ ਵਿੱਚ ਦੀਵਾਲੀ ਦੀਆਂ ਕੀ ਰੌਣਕਾਂ ਨੇ, ਤੁਸੀਂ ਕੀ ਖਾਸ ਕਰ ਰਹੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।